ਆਜ਼ਾਦ ਭਾਰਤ ਅੰਦਰ ਵੱਖਰਾ Sikh ਕੌਮ ਨੂੰ ਆਜ਼ਾਦ ਖਿੱਤਾ ਦੇਣ ਦੇ ਵਾਅਦੇ ਜੋ ਹਿੰਦੂ ਲੀਡਰਸ਼ਿਪ ਨੇ ਕਦੇ ਵਫਾ ਨਹੀਂ ਕੀਤੇ। Sikh ਕੌਮ ਦੀ ਆਜ਼ਾਦੀ ਲਈ ਲੜਾਈ 1947 ਦੀ ਗਲਤੀ ਤੋਂ ਫੌਰਨ ਬਾਅਦ ਹੀ ਸ਼ੁਰੂ ਹੋ ਗਈ ਸੀ। ਪੰਜਾਬੀ ਸੂਬੇ ਤੋਂ Khalistan ਲਈ ਸੰਘਰਸ਼ ਤੱਕ ਦਾ ਸਾਰਾ ਸਫ਼ਰ ਲਹੂ ਨਾਲ ਭਰੇ ਇੱਕ ਦਰਿਆ ਵਾਂਗ ਹੈ। ਇਸ ਲਹੂ ਦੇ ਦਰਿਆ ਨੂੰ ਜੂਨ 1984 ਅਤੇ ਨਵੰਬਰ 1984 ਵਿੱਚ ਡੁੱਲੇ ਸਿੱਖਾਂ ਦੇ ਲਹੂ ਨੇ ਸਬਰ ਦੇ ਆਖਰੀ ਕਿਨਾਰੇ ਤੋੜ ਤੱਕ ਲੈ ਆਂਦਾ ਸੀ। ਜੂਨ 1984 ਦੇ ਦਰਬਾਰ ਸਾਹਿਬ ਉੱਤੇ ਭਾਰਤੀ ਫੌਜ ਦੇ ਹਮਲੇ ਨੇ ਭਾਰਤ ਵੱਲ ਖੁੱਲ੍ਹਣ ਵਾਲੇ ਸਾਰੇ ਦਰਵਾਜ਼ੇ ਸਾਡੇ ਲਈ ਬੰਦ ਕਰ ਦਿੱਤੇ ਸਨ। ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿ ਗਏ ਸਨ ਕਿ ਜਿਸ ਦਿਨ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, Khalistan ਦੀ ਨੀਂਹ ਰੱਖੀ ਜਾਵੇਗੀ। ਸੋ ਖਾਲਸਾ ਜੀ, 6 ਜੂਨ ਦਾ ਦਿਨ ਸਾਡੇ ਲਈ ਸਹੀ ਅਰਥਾਂ ਵਿੱਚ Khalistan ਡੇ ਬਣ ਗਿਆ ਹੈ। ਇਸ ਦਿਨ ਤੋਂ ਬਾਅਦ Sikh ਕੌਮ ਲਈ ਕੋਈ ਕਾਰਨ ਨਹੀਂ ਰਹਿ ਜਾਂਦਾ ਕਿ ਉਹ ਭਾਰਤ ਨਾਲ ਕੋਈ ਰਿਸ਼ਤਾ ਸਮਝੇ ਜਾਂ ਰਿਸ਼ਤਾ ਨਿਭਾਏ। ਅੱਜ ਦੁਨੀਆ ਭਰ ਤੋਂ ਆਏ Sikh ਜਥੇਬੰਦੀਆਂ ਦੇ ਨੁਮਾਇੰਦੇ Nankana Sahib ਦੀ ਧਰਤੀ ਤੋਂ ਸਮੁੱਚੀ ਦੁਨੀਆ ਵਿੱਚ ਵਸਦੇ ਸਿੱਖਾਂ ਨੂੰ Khalistan ਲਹਿਰ ਨਾਲ ਇੱਕ ਸੁਰ ਤੇ Khalistan ਲਹਿਰ ਨਾਲ ਇੱਕ ਸੁਰ ਤੇ ਇਕਜੁੱਟ ਹੋਣ ਦਾ ਸੱਦਾ ਦਿੰਦੇ ਹਨ। 10 ਨਵੰਬਰ ਨੂੰ ਹੋਣ ਵਾਲੇ ਸਰਬੱਤ ਖਾਲਸਾ ਨੂੰ ਜਿਵੇਂ ਭਾਰਤੀ ਹਕੂਮਤ ਨੇ ਤਾਕਤ ਦੇ ਇਸਤੇਮਾਲ ਨਾਲ ਹੋਣ ਤੋਂ ਰੋਕਿਆ ਹੈ, ਇਸ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਅਤੇ ਭਵਿੱਖ ਵਿੱਚ ਸਰਬੱਤ ਖਾਲਸਾ ਨੂੰ ਸ੍ਰੀ ਨਨਕਾਣਾ ਸਾਹਿਬ ਵਿੱਚ ਸੱਦਣ ਦੀ ਅਪੀਲ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਨਨਕਾਣਾ ਸਾਹਿਬ, ਜੋ ਕਿ Pakistan ਵਿੱਚ ਇੱਕ ਸੁਰੱਖਿਅਤ ਸਥਾਨ ਹੈ, ਉੱਥੇ ਸਾਰੀ ਦੁਨੀਆ ਦੇ Sikh ਨੁਮਾਇੰਦੇ ਇਕੱਤਰ ਹੋ ਸਕਣਗੇ ਅਤੇ ਕੌਮੀ ਹਿੱਤ ਵਿੱਚ ਸਹੀ ਫੈਸਲੇ ਕਰ ਸਕਣਗੇ। ਕੁਝ ਦਿਨ ਪਹਿਲਾਂ ਭਾਰਤ ਦੀ ਸੁਪਰੀਮ ਕੋਰਟ ਵੱਲੋਂ Punjab ਦੇ ਦਰਿਆਈ ਪਾਣੀ ਹਰਿਆਣਾ ਨੂੰ ਦੇਣ ਦੇ ਹੱਕ ਵਿੱਚ ਫੈਸਲਾ ਦਿੱਤਾ ਗਿਆ ਹੈ। Punjab ਦੀਆਂ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਇਸ ਦਾ ਵਿਰੋਧ ਕਰ ਰਹੀਆਂ ਹਨ। ਸਮੂਹ ਆਜ਼ਾਦੀ ਪਸੰਦ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਾ ਦਿੰਦੇ ਹਨ ਕਿ ਉਹ Punjab ਦੀ ਅਸੈਂਬਲੀ ਵਿੱਚ Punjab ਦੀ ਆਜ਼ਾਦੀ ਦਾ ਮਤਾ ਪਾਸ ਕਰਕੇ ਭਾਰਤ ਨਾਲ ਹੋਏ ਸਾਰੇ ਸਮਝੌਤੇ ਰੱਦ ਕਰਨ ਦਾ ਐਲਾਨ ਕਰਨ, ਕਿਉਂਕਿ ਇਹੀ ਇਸ ਮਸਲੇ ਦਾ ਇੱਕੋ ਇੱਕ ਹੱਲ ਹੈ। ਅੱਜ ਅਸੀਂ ਸ੍ਰੀ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਐਲਾਨ ਕਰਦੇ ਹਾਂ ਕਿ Punjab ਗੁਰਾਂ ਦੇ ਨਾਮ ਤੇ ਜੀਣ ਵਾਲਾ ਇੱਕ ਆਜ਼ਾਦ ਦੇਸ਼ ਹੈ। ਇਸ ਦਾ ਭਾਰਤ ਨਾਲ ਕੋਈ ਸਬੰਧ ਨਹੀਂ ਹੈ। Punjab ਦੇ ਦਰਿਆਵਾਂ ਦੇ ਪਾਣੀਆਂ ਉੱਤੇ ਕੇਵਲ ਅਤੇ ਕੇਵਲ Punjab ਦਾ ਹੱਕ ਹੈ। ਅਗਰ Punjab ਦੇ ਪਾਣੀਆਂ ਵੱਲ ਕਿਸੇ ਨੇ ਮੈਲੀ ਅੱਖ ਕਰਕੇ ਵੀ ਵੇਖਿਆ ਤਾਂ ਉਸ ਦਾ ਜਵਾਬ ਇਤਿਹਾਸਕ ਜੁਝਾਰੂ ਰਵਾਇਤਾਂ ਅਨੁਸਾਰ ਦਿੱਤਾ ਜਾਵੇਗਾ। ਸੰਸਾਰ ਭਰ ਦੇ ਸਿੱਖਾਂ, ਦੂਸਰਾ ਮਤਾ, ਸੰਸਾਰ ਭਰ ਦੇ ਸਿੱਖਾਂ ਦਾ ਇਹ ਇਕੱਠ ਨਾਨਕਸ਼ਾਹੀ ਕੈਲੰਡਰ ਦੀ ਪੁਰਜ਼ੋਰ ਪੁਰਜ਼ੋਰ ਪ੍ਰੋੜਤਾ ਕਰਦਾ ਹੈ ਅਤੇ ਸਮੂਹ ਖਾਲਸਾ ਪੰਥ ਨੂੰ ਅਪੀਲ ਕਰਦਾ ਹੈ ਕਿ ਅੱਜ ਤੋਂ ਬਾਅਦ ਸਾਰੇ Gurpurab ਅਤੇ ਦਿਨ ਤਿਉਹਾਰ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਮਨਾਏ ਜਾਣ। ਇਹ ਸਾਡੇ ਦੋ ਮਤੇ ਹੈ। ਇਹ Punjab ਦੇ ਭਵਿੱਖ ਨੂੰ ਮੁੱਖ ਰੱਖ ਕੇ ਲਿਖੇ ਗਏ ਹਨ ਕਿ ਸਾਡੇ ਭਰਾ ਜਿਹੜੇ Punjab ਵਿੱਚ ਵਸਦੇ ਹਨ, ਉਹ ਉੱਜੜ ਜਾਣੋਂ ਬਚ ਜਾਣ। Punjab ਰਾਜਸਥਾਨ ਬਣਨੇ ਵਾਲਾ, ਆਪਾਂ ਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਆ। ਕਦੇ ਪਾਣੀ ਲਈ ਮੋਰਚਾ ਲਾਵਾਂਗੇ, ਕਦੇ ਬਿਜਲੀ ਲਈ ਮੋਰਚਾ ਲਾਵਾਂਗੇ, ਕਦੇ ਵਾਧੂ ਅਧਿਕਾਰਾਂ ਲਈ ਲਾਵਾਂਗੇ। ਇੱਕੋ ਮੋਰਚਾ ਇੱਕੋ ਵਾਰ ਲਾਈਏ ਜਿਹੜਾ Khalistan ਦਾ ਆ। ਆਪਾਂ ਸਾਰੇ ਆਪਣੇ ਫੈਸਲੇ ਖੁਦ ਕਰੀਏ। ਤੇ Khalistan ਜਿੰਦਾਬਾਦ, Khalistan ਜਿੰਦਾਬਾਦ, Khalistan ਜਿੰਦਾਬਾਦ, Khalistan ਜਿੰਦਾਬਾਦ, Khalistan ਜਿੰਦਾਬਾਦ, Khalistan ਜਿੰਦਾਬਾਦ। ਵਾਹਿਗੁਰੂ।
ਖਾਲਸਾ ਜੀ, ਬੇਨਤੀ ਹੈ ਵੀ ਆਪਾਂ ਇਹ ਜੋ ਮਤਾ ਤਮਾਮ Sikh ਜਥੇਬੰਦੀਆਂ ਨੇ ਰਲ ਕੇ ਕੀਤਾ, ਮੈਂ ਸੰਗਤਾਂ ਵੀ ਇਹਦੀ ਪ੍ਰੋੜਤਾ ਸਿਰਫ ਐਵੇਂ ਢਿੱਲੇ ਜਿਹੇ ਜੈਕਾਰੇ ਨਾਲ ਨਹੀਂ, ਹੱਥ ਖੜੇ ਕਰਕੇ, ਜਿਵੇਂ ਪਹਿਲਾਂ ਦਾਸ ਨੂੰ ਆਪਣੇ।